ਅੱਜ Hoshiarpur ਵਿਖੇ ਬੇਟੀ ਪੜ੍ਹਾਓ ਬੇਟੀ ਬਚਾਓ ਮੁਹਿੰਮ ਦੇ ਤਹਿਤ 121 ਨਵ ਜਨਮੀਆਂ ਕੁੜੀਆਂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਦੇ ਉੱਤੇ ਮੰਤਰੀ Bram Shankar Jimpa ਖਾਸ ਤੌਰ ਤੇ ਮੁੱਖ ਮਹਿਮਾਨ ਵਜੋਂ ਪਹੁੰਚੇ ਅਤੇ ਮੌਕੇ ਦੇ ਉੱਤੇ ਪਹੁੰਚੀ ਬੱਚਿਆਂ ਨੂੰ ਕਿੱਟਾਂ ਦਿੱਤੀਆਂ ਅਤੇ ਨਵ ਜਨਮੀਆਂ ਬੱਚਿਆਂ ਦੇ ਨਾਂ ਦੀਆਂ ਨੇਮ ਪਲੇਟ ਦਿੱਤੀਆਂ, ਜੋ ਉਹਨਾਂ ਦੇ ਮਾਪਿਓ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਲਗਾਈਆਂ ਜਾਣਗੀਆਂ।
ਰੱਜ ਰੱਜ ਪਾਓ ਲੋਹੜੀ, ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਜਿਸ ਘਰ ਧੀ ਹੋਵੇ ਖੁਸ਼ੀ ਰਲ ਕੇ ਮਨਾਈ ਹੋਵੇ। ਲੋਕੋ ਕੁੱਖਾਂ ਵਿੱਚ ਮਾਰੋ ਨਾ, ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ।
ਸਾਰੀਆਂ ਲੇਡੀਜ਼ ਹੈ ਔਰ ਸਾਰੇ 30-32 ਸਾਲ ਤੋਂ ਯੰਗ। ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਪੰਜਾਬ ਦੇ ਵਿੱਚ ਅਸੀਂ ਧੀਆਂ ਦੀ ਲੋਹੜੀ ਪਾ ਰਹੇ ਹਾਂ। ਸਰਕਾਰ ਦਾ ਪ੍ਰੋਗਰਾਮ ਹਮੇਸ਼ਾ ਹੀ ਰਿਹਾ, ਬੇਟੀ ਬਚਾਓ ਬੇਟੀ ਪੜ੍ਹਾਓ। ਔਰ ਮੈਂ ਬੜੀ ਖੁਸ਼ੀ ਨਾਲ ਗੱਲ ਕਹਿ ਰਿਹਾ ਵੀ ਲੋਹੜੀ ਦਾ ਜਿਸ ਦਿਨ 13 ਤਰੀਕ ਨੂੰ, 12 ਤਰੀਕ ਨੂੰ, 11 ਤਰੀਕ ਨੂੰ ਲਗਾਤਾਰ ਮੈਂ ਤਕਰੀਬਨ ਪੰਜਾਬ ਦੇ 3 ਤੋਂ 4 ਸ਼ਹਿਰਾਂ 'ਚ ਬੜਿਆਂ 'ਚ ਗਿਆ, ਲੁਧਿਆਣੇ 'ਚ ਗਿਆ, ਉੱਥੇ ਇੱਕ ਜਗ੍ਹਾ ਦੇ ਉੱਤੇ ਹੀ 5100 ਬੱਚਿਆਂ ਦੀ ਇਕੱਠੀਆਂ ਦੀ ਲੋਹੜੀ ਪਾਈ ਗਈ। ਬਹੁਤ ਵੱਡੀ ਗੱਲ ਸੀ। 5100 ਪਰਿਵਾਰ ਉੱਥੇ ਮੌਕੇ ਤੇ ਮੌਜੂਦ ਸੀਗੇ। ਉਸ ਤੋਂ ਬਾਅਦ ਲੁਧਿਆਣੇ ਗਿਆ, ਤਕਰੀਬਨ 400 ਪਰਿਵਾਰਾਂ ਦੀ ਲੋਹੜੀ ਉੱਥੇ ਪਾਈ। ਉੱਦਾਂ ਹੀ ਕਿਉਂਕਿ ਗਵਰਨਮੈਂਟ ਦੇ ਪ੍ਰੋਗਰਾਮ ਅਸੀਂ ਵੀ ਕਈ ਵਾਰੀ ਸ਼ਿਰਕਤ ਨਹੀਂ ਕਰ ਸਕਦੇ ਮੌਕੇ ਤੇ, ਜਿਹੜੀ ਹੈ ਇਸ ਵੇਲੇ ਅਸੀਂ ਅੱਜ ਪਾ ਰਹੇ ਹਾਂ ਲੋਹੜੀ, ਧੀਆਂ ਦੀ ਲੋਹੜੀ ਜਿਹੜੀ ਜਾ ਕੇ ਪਾ ਰਹੇ, ਕਿਉਂਕਿ ਜਨਵਰੀ ਦਾ ਮਹੀਨਾ ਤੱਕ ਚੱਲ ਰਿਹਾ, ਤੇ ਸਾਰਾ ਇਹ ਮਹੀਨਾ ਜਿਹੜਾ ਹੈ ਇਸੀ ਸੈਲੀਬ੍ਰੇਸ਼ਨ ਦਾ ਹੁੰਦਾ। ਸੋ ਅੱਜ 121 ਬੱਚੀਆਂ ਦੀ ਜਿਹੜੀ ਲੋਹੜੀ ਪਾਈ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ, ਉਹ ਬਹੁਤ ਵਧਾਈ ਦੇ ਪਾਤਰ ਹੈ। ADC ਸਾਹਿਬ ਚਾਬਾ ਸਾਹਿਬ ਮੇਰੇ ਨਾਲ ਖੜੇ ਹੈ ਔਰ ਸਾਡੇ ਜ਼ਿਲ੍ਹਾ ਵੈਲਫੇਅਰ ਆਫੀਸਰ ਖੜੇ ਹੈ ਔਰ ਬੜਾ ਖੁਸ਼ੀ ਦਾ ਮੌਕਾ ਹੈ ਔਰ ਸਾਰੇ ਪਰਿਵਾਰ ਬੜੇ ਖੁਸ਼ ਹੈ। ਔਰ ਇਹਦੇ ਨਾਲ ਮੈਂ ਗੱਲ ਦੱਸਣੀ ਚਾਹੁੰਦਾ, ਮੈਂ ਗੱਲ ਵੀ ਕੀਤੀ ਹੈ, ਬੱਚੀ ਦੀ ਨੇਮ ਪਲੇਟ ਲਾ ਕੇ ਆਏ ਆ, ਸਾਰਿਆਂ ਨੂੰ ਨੇਮ ਪਲੇਟ ਦਿੱਤੀ ਗਈ ਹੈ। ਬੱਚੀਆਂ ਦੀ ਨੇਮ ਪਲੇਟ ਜਿਹੜੀ ਘਰ ਦੇ ਉੱਤੇ, ਅੱਜ ਮੇਰੇ ਘਰ ਤੇ ਵੀ ਮੇਰੀ ਮਾਤਾ ਜੀ ਦਾ ਨਾਮ ਲਿਖਿਆ। ਔਰ ਇਹ ਪੰਜਾਬ ਦੇ ਵਿੱਚ ਤਕਰੀਬਨ 12 ਤੋਂ 13 ਡਿਪਟੀ ਕਮਿਸ਼ਨਰ ਜਿਹੜੀਆਂ ਸਾਡੀਆਂ, ਮੇਰੀਆਂ ਬੜੀਆਂ ਆਫੀਸਰ ਹੈਗੀਆਂ, ਉਹ ਸਾਡੀਆਂ ਬੱਚੀਆਂ ਹੈ, ਨੌਜਵਾਨ ਸਾਡੀਆਂ ਲੜਕੀਆਂ ਹੈ। ਸੋ ਉਹਨਾਂ ਨੇ ਉੱਚ ਉੱਚ ਵਿੱਦਿਆ ਲੈ ਕੇ, ਔਰ ਅਸੀਂ ਦੇਖਦੇ ਪਏ ਜਿੰਨਾ ਸਾਡੇ ਨਾਲ ਇਹਦੇ ਇਕੱਠ ਹੈ, ਅੱਜ ਜਿਹੜਾ ਯੁੱਗ ਆ ਰਿਹਾ, ਉਹ ਲੜਕੀਆਂ ਦਾ ਆ ਰਿਹਾ। ਸੋ ਸਾਨੂੰ ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਔਰ ਸਾਨੂੰ ਇਸ ਨਾਅਰੇ ਦੀ ਲੋੜ ਨਹੀਂ ਸੀ ਪੈਣੀ ਚਾਹੀਦੀ ਵੀ ਬੇਟੀ ਬਚਾਓ, ਲੇਕਿਨ ਅਨਫੋਰਚੂਨੇਟਲੀ ਕਿਉਂਕਿ ਅਸੀਂ ਨੌ ਤੋਂ ਨੌ ਦੇਵੀਆਂ ਦੀ ਪੂਜਾ ਅਸੀਂ ਕਰਦੇ ਹਾਂ ਸਾਰੇ ਜਾਣੇ ਰਲ ਕੇ। ਸੋ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦਾ, ਸਾਰੇ ਪ੍ਰਸ਼ਾਸਨ ਨੂੰ ਵਧਾਈ ਦਿੰਦਾ ਔਰ ਸਾਰੇ ਜਿੰਨੇ ਪਰਿਵਾਰ ਇੱਥੇ ਆਏ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਆਓ ਫਿਰ ਤਾਲੀ ਨਾਲ ਸਵਾਗਤ ਕਰੀਏ ਸਾਡੇ ਮੁੱਖ ਮਹਿਮਾਨ ਦਾ, ਸਾਡੇ Hoshiarpur ਦੀ ਉੱਠਣ ਵਾਲਾ, ਸਾਰੀ ਸਰਕਾਰ, Hoshiarpur ਦੀ ਆਨ ਬਾਨ ਤੇ ਸ਼ਾਨ, ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ
ਇਧਰ ਹੋ ਜਾਓ, ਸਾਈਡ ਹੋ ਜਾਓ, ਸਾਈਡ ਹੋ ਜਾਓ।
ਸਾਡੇ ਦਰਮਿਆਨ ਪਹੁੰਚੇ ਆ ਲੋਹੜੀ ਦੀ ਰਸਮ ਅਦਾ ਕਰਕੇ। ਆਓ ਅਸੀਂ ਵੀ ਤਾਲੀਆਂ ਦੇ ਨਾਲ ਸਵਾਗਤ ਕਰੀਏ। ਧੀਆਂ ਦੀ ਲੋਹੜੀ ਪਾ ਕੇ ਅਸੀਂ ਸਾਰੇ ਗਵਾਹ ਬਣਦੇ ਹਾਂ। ਤਾਲੀਆਂ ਦਿਓ, ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮਹਿਮਾਨ ਜੀ।